ਕੌਡੀ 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 ਕੌਡੀ।
ਧੀਆਂ ਪੁੱਤ ਨਹੀਂ ਬਣ ਸਕਦੀਆਂ, ਪਰ ਭੈਣ ਅਨੂ ਸ਼ਰਮਾ ਨੇ ਉਹ ਕਹਾਵਤ ਝੂਠੀ ਪਾਈ ਹੈ, ਅੱਜ ਪੁੱਤ ਬਣੀ ਹੈ ਕਬੱਡੀ ਕੋਚ ਸ਼੍ਰੀ ਦੇਵੀ ਦਿਆਲ ਦਾ। ਜੇ ਇਹ ਗੱਲ ਸੱਚ ਹੈ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਵੱਜਣੀਆਂ ਚਾਹੀਦੀਆਂ। ਧੀਆਂ ਵੀ ਪੁੱਤ ਦੀ ਥਾਂ ਆ ਕੇ ਮੇਰੇ ਵੀਰੋ ਦੁਨੀਆ ਦੇ ਵਿੱਚ ਆਪਣੇ ਬਾਪ ਦੇ ਲਈ ਅੱਜ ਵੱਡਾ ਜੋ ਸੁਪਨਾ ਸਮੋਇਆ ਹੋਇਆ ਹੈ, ਉਹਨਾਂ ਨੇ ਪੂਰਾ ਕੀਤਾ ਹੈ। ਇੱਕ ਸ਼ਖਸੀਅਤ ਦੇ ਮੈਂ ਹੋਰ ਦਰਸ਼ਨ ਕਰਵਾਵਾਂਗਾ। ਗੁਰਜੀਤ ਜੀ, ਤੀਹ ਸੈਕਿੰਡ ਦੇ ਦਿਓ। ਜਿੱਦਾਂ ਦੇਵੀ ਦਿਆਲ ਜੀ ਦਾ ਆਪਾਂ ਰੂਪ ਜਿਹੜਾ ਹੈ ਉਹ ਭੈਣ ਅਨੂ ਸ਼ਰਮਾ ਵਿੱਚ ਵੀ ਦੇਖਦੇ ਹੈ। ਕਬੱਡੀ ਸ਼ਹੀਦ ਸੰਦੀਪ ਨੰਗਲੰਬੀਆਂ ਦਾ ਬ੍ਰਦਰ ਅੱਜ ਗੁਰਜੀਤ ਵੀ ਆਇਆ। ਗੁਰਜੀਤ ਗਰਾਊਂਡ ਦੇ ਵੱਲ ਆਈ ਭਰਾ ਬਣ ਕੇ ਗੁਰਜੀਤ ਸੰਧੂ। ਲਓ ਸੰਦੀਪ ਦੇ ਦਰਸ਼ਨ ਗੁਰਜੀਤ ਵਿੱਚ ਦੀ ਕਰ ਲਿਓ, ਉਹੀ ਰੂਪ ਹੈ। ਇੱਕ ਯਾਦਗਾਰੀ ਫੋਟੋ ਵੀ ਖਿੱਚਦੇ ਕੈਮਰੇ ਵਾਲੇ ਹੈ। ਭੈਣ ਅਨੂ ਸ਼ਰਮਾ ਹੈ ਤੇ ਦੇਵੀ ਦਿਆਲ ਜੀ ਨੂੰ ਦੇਖ ਸਕਦੇ ਹੈ ਤੇ ਗੁਰਜੀਤ ਵਿੱਚ ਦੀ ਆਪਾਂ ਸੰਦੀਪ ਨੂੰ ਦੇਖ ਸਕਦੇ ਹੈ। ਦੋ ਲੈਜੜਾਂ ਦੇ ਨਾਂ ਤੇ ਤਾੜੀਆਂ ਜ਼ੋਰਦਾਰ। ਇਹ ਪਿਆਰ ਸਤਿਕਾਰ ਹੈ। ਗੁਰਜੀਤ ਸਿੰਘ ਅੱਜ ਪੁੱਜਿਆ ਉਸ ਮਹਾਨ ਖਿਡਾਰੀ ਦੀਆਂ ਯਾਦਾਂ ਨੇ। ਭੈਣ ਅਨੂ ਸ਼ਰਮਾ, ਬਹੁਤ ਬਹੁਤ ਧੰਨਵਾਦ। ਕਬੱਡੀ ਜਿੰਦਾਬਾਦ, ਮੇਜਰ ਲੀਗ ਜਿੰਦਾਬਾਦ, ਗਲੈਡੀਏਟਰ ਜਿੰਦਾਬਾਦ, ਕਬੱਡੀ ਕੋਚ ਸ਼੍ਰੀ ਦੇਵੀ ਦਿਆਲ ਜਿੰਦਾਬਾਦ। ਆਓ ਫਾਈਨਲ ਮੈਚ, ਗੁਰਜੀਤ ਸਿੰਘ ਕੁਮਾਰ ਵਿਸਲ, ਕਰਾਈਏ ਸ਼ੁਰੂਆਤ ਕੁੱਬਿਆਂ ਦੇ ਇਸ ਖੇਡ ਸਟੇਡੀਅਮ ਦੇ ਵਿੱਚ ਅੱਜ ਦੇ ਸੁਪਰ ਫਾਈਨਲ ਦੀ। ਪਹਿਲੀ ਰੇਡ ਸੁਖਰਾਜ ਸਿੰਘ।
ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।